ਖੈਰ, ਆਪਾਂ ਗੱਲਬਾਤ ਅੱਗੇ ਵੱਲ ਨੂੰ ਤੋਰੀਏ ਮਿੰਟੂ ਜੀ, ਤਾਂ ਗੱਲ ਕਰੀਏ ਕਿ ਆਏ ਸੀ ਕੇਜਰੀਵਾਲ ਸਾਹਿਬ ਪੰਜਾਬ ਦੇ ਵਿੱਚ ਹੀ, ਮਾਨ ਸਾਹਿਬ ਨਾਲ ਆ ਕੇ ਰੋਡ ਸ਼ੋਅ ਵਗੈਰਾ ਕਰ ਗਏ ਜੀ। ਉਸ ਤੋਂ ਬਾਅਦ ਨਿਕਲ ਕਿਉਂ ਗਏ ਮਿੰਟੂ ਜੀ ਜਲਦੀ ਜਲਦੀ ਪੰਜਾਬ ਦੇ ਵਿੱਚੋਂ? ਇਹ ਕੀ ਕਹਾਣੀ ਬਣ ਗਈ? ਪੰਜਾਬੀਆਂ ਨਾਲ ਤਾਂ ਮੋਹ ਵੈਸੇ ਬਹੁਤ ਆ।
ਪਤਾ ਨਹੀਂ ਜੀ। ਤੇ
ਉਹ ਤਾਂ ਕਹਿੰਦੇ ਸੀ ਕਿ ਬਾਈ ਕੇਜਰੀਵਾਲ ਸਾਹਿਬ ਨੂੰ ਉਦੋਂ ਕਹਿੰਦੇ ਸੀ ਮਾਨ ਸਾਹਿਬ ਕਿ ਬਾਈ ਆਪਾਂ ਸੱਦ ਲਿਆ ਕਰਾਂਗੇ ਹਰੇਕ ਹਫ਼ਤੇ। ਹੁਣ ਕੀ ਚੱਕਰ ਬਣ ਗਿਆ?
ਦੇਖੋ, ਗੱਲ ਇਹ ਆ ਕਿ ਕੇਜਰੀਵਾਲ ਨਾ ਇਸ ਵੇਲੇ ਸੰਕਟ ਦੇ ਵਿੱਚ ਮੈਨੂੰ ਤੇ ਨਜ਼ਰ ਆ ਰਹੇ ਨੇ, ਕਿਉਂਕਿ ਅੱਜ
ਸੰਕਟ ਕਿਹੜਾ ਇੱਕ ਦਾ? ਹਾਂਜੀ ਹਾਂਜੀ, ਬਿਲਕੁਲ ਗੱਲ ਠੀਕ
ਮਾਲੀਵਾਲ ਦੇ ਮਾਮਲੇ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਜਾਣਾ, ਉਹਦੇ 'ਚ ਐਫ ਆਈ ਆਰ ਦਰਜ ਹੋ ਜਾਣਾ, ਸੰਜੇ ਸਿੰਘ ਦਾ ਇੰਟਰਵਿਊ ਦੇ ਦੇਣਾ, ਆਹ ਪ੍ਰੈਸ ਕਾਨਫਰੰਸ ਕਰ ਦੇਣਾ, ਇਹਨਾਂ ਦਾ ਲਾਜਵਾਬ ਹੋ ਜਾਣਾ, ਕੱਲ੍ਹ ਜਿਹੜੀ ਪ੍ਰੈਸ ਕਾਨਫਰੰਸ ਦਾ ਤੁਸੀਂ ਜ਼ਿਕਰ ਵੀ ਕੀਤਾ ਸੀਗਾ।
ਜੀ।
ਤਾਂ ਮੈਨੂੰ ਲੱਗਦਾ ਕਿ ਦੋ ਦਿਨ ਦਾ ਦੌਰਾ ਸੀਗਾ ਆਫੀਸ਼ੀਅਲੀ ਇਹਨਾਂ ਦਾ ਪੰਜਾਬ ਦਾ। ਕੱਲ੍ਹ ਆਏ ਨੇ, ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਨੇ ਤੇ ਸ਼ਾਇਦ ਦੁਰਗਿਆਣਾ ਮੰਦਿਰ ਵੀ ਗਏ ਨੇ, ਤੇ ਉਸ ਤੋਂ ਬਾਅਦ ਇਹਨਾਂ ਨੇ ਰੋਡ ਸ਼ੋਅ ਕੀਤਾ।
ਜੀ,
ਅੱਜ ਕੱਲ੍ਹ ਇਹ ਰੋਡ ਸ਼ੋਅ ਹੀ ਕਰਦੇ ਨੇ, ਇਹ ਤਾਂ ਆਪਾਂ ਅੱਗੇ ਗੱਲ ਕਰਕੇ ਹਟੇ।
ਹਾਂ ਜੀ, ਹਾਂ, ਵੱਡੀਆਂ ਰੈਲੀਆਂ ਨਹੀਂ ਕਰਦੇ ਤੁਸੀਂ ਗੱਲ ਕਰ ਰਹੇ
ਰੋਡ ਸ਼ੋਅ ਇਹਨਾਂ ਦਾ ਬਹੁਤ ਵੱਡਾ ਸੀਗਾ ਕੱਲ੍ਹ, ਇਕੱਠ ਬਹੁਤ ਸੀਗਾ। ਉਹ ਤਾਂ ਤੁਹਾਨੂੰ ਪਤਾ ਹੀ ਹੈ, ਲਾਗਿਓ ਮੰਨਿਓ ਸਾਰੇ ਦੂਰ ਦਰਾਜ ਤੋਂ ਸੱਦੇ ਹੋਣੇ ਲੋਕ, ਤਾਂ ਇਕੱਠ ਬਹੁਤ ਸੀਗਾ।
ਜੀ।
ਤਾਂ ਆਫੀਸ਼ੀਅਲੀ ਤਾਂ ਇਹ ਦੱਸਿਆ ਗਿਆ ਸੀਗਾ, ਮੀਡੀਆ ਦੇ ਵਿੱਚ ਵੀ ਇਹੋ ਸੀਗਾ ਕਿ ਦੋ ਦਿਨ ਦਾ ਵਿਜ਼ਿਟ ਹੈ। ਫਿਰ ਇਹ ਅਚਾਨਕ ਖਬਰ ਆਉਂਦੀ ਹੈ ਕਿ ਇਹ ਦਿੱਲੀ ਪਰਤ ਗਏ ਨੇ। ਤਾਂ ਫਿਰ ਹੁਣ ਕਿਆਫਾ ਹੀ ਹੈ, ਇੱਕ ਅੰਦਾਜ਼ਾ ਹੀ ਹੈ ਕਿ ਜੋ ਦਿੱਲੀ 'ਚ ਚੱਲ ਰਿਹਾ ਇਸ ਵੇਲੇ, ਦਿੱਲੀ 'ਚ ਬਹੁਤ ਵੱਡੀ ਹਲਚਲ ਹੈ ਇਸ ਵੇਲੇ।
ਜੀ ਜੀ।
ਸਵਾਤੀ ਮਾਲੀਵਾਲ ਦਾ ਮੈਡੀਕਲ ਹੋ ਗਿਆ ਰਾਤ ਗਿਆਰਾਂ ਵਜੇ ਏਮਸ ਦੇ ਵਿੱਚ।
ਜੀ।
ਸਵਾਤੀ ਮਾਲੀਵਾਲ ਦੇ ਬਿਆਨ ਦਰਜ ਹੋ ਚੁੱਕੇ ਨੇ। ਇਹ ਰਿਹਾਇਸ਼ ਚੀਫ ਮਿਨਿਸਟਰ ਦੀ ਹੈ ਸਭ ਤੋਂ ਵੱਡੀ ਗੱਲ, ਜਿੱਥੇ ਸਭ ਕੁਝ ਹੋਇਆ। ਹਾਲਾਂਕਿ
ਅੱਧੇ ਪਚੱਧੇ ਵੀਡੀਓ ਤੋਂ ਬਾਅਦ ਉਹਨਾਂ ਨੇ ਟਵੀਟ ਵੀ ਇੱਕ ਕਰ ਦਿੱਤਾ ਫਿਰ
ਹਾਲਾਂਕਿ ਹੁਣ ਤੱਕ Arvind Kejriwal ਦਾ ਨਾਂ ਨਹੀਂ ਆਇਆ ਡਾਇਰੈਕਟਲੀ, ਪਰ ਫਿਰ ਵੀ ਚਿੰਤਾ ਤੇ ਹੁੰਦੀ ਹੈ ਨਾ, ਇੱਥੇ ਕੋਈ ਜਵਾਬ ਨਹੀਂ ਹੈਗਾ।
ਜੀ।
ਸੋ Arvind Kejriwal ਜੇ ਪੰਜਾਬ ਛੱਡ ਕੇ ਕਾਹਲੀ ਕਾਹਲੀ, ਆਪਾਂ ਪੰਜਾਬੀ 'ਚ ਇੱਕ ਸ਼ਬਦ ਇਸਤੇਮਾਲ ਕਰਨੇ ਹੁੰਦੇ ਆ ਕਿ ਕਾਹਲੇ ਪੈਰ, ਜੇ ਉਹ ਪੰਜਾਬ 'ਚੋਂ ਕਾਹਲੇ ਪੈਰ ਹੋ ਤੁਰੇ ਆ ਤੇ ਮੈਨੂੰ ਲੱਗਦਾ ਕਿ ਇਹਦੇ ਪਿੱਛੇ ਕਾਰਨ ਤੇ ਵੱਡੇ ਇਹੋ ਹੀ ਰਹੇ ਹੋਣਗੇ ਮਾਨ ਸਾਹਿਬ। ਹਾਂ, ਰਾਤ ਮੈਨੂੰ ਜਿੰਨੀ ਕੁ ਗੱਲ ਦਾ ਪਤਾ ਹੈ, ਰਾਤ ਦੇਰ ਰਾਤ ਤੱਕ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚੋਂ ਉਮੀਦਵਾਰ ਉੱਥੇ ਪਹੁੰਚੇ ਨੇ ਜਿੱਥੇ ਠਹਿਰੇ ਸਨ ਅੰਮ੍ਰਿਤਸਰ। ਤਾਂ ਉੱਥੇ ਇਹਨਾਂ ਨੇ ਦੇਰ ਰਾਤ ਤੱਕ ਸਾਰੀ ਰਣਨੀਤੀ ਉਲੀਕੀ ਆ, ਆਦੇਸ਼ ਦਿੱਤੇ ਆ, ਗੱਲਾਂ ਸੁਣੀਆਂ, ਸਭ ਕੁਝ ਚੱਲਿਆ ਦੇਰ ਰਾਤ ਤੱਕ। ਇਹਦਾ ਮਤਲਬ ਕਿ ਰਾਤ ਹੀ ਸ਼ਾਇਦ ਤੈਅ ਹੋ ਗਿਆ ਕਿ ਇਸ ਵਿਜ਼ਿਟ ਨੂੰ ਛੋਟਾ ਕੀਤਾ ਜਾਵੇ, ਫੌਰੀ ਤੌਰ ਤੇ ਛੱਡਿਆ ਜਾਵੇ ਤੇ ਉੱਥੇ ਦੇਖਿਆ ਜਾਵੇ ਕਿਤੇ ਇਹ ਨਾ ਹੋਵੇ ਕਿ ਅੱਗਾ ਦੌੜ ਪਿੱਛਾ ਚੌੜ, ਪੰਜਾਬ 'ਚੋਂ ਤੇਰਾਂ ਜ਼ੀਰੋ ਕਰਦੇ ਕਰਦੇ ਕਿਤੇ ਉੱਥੇ ਹੀ ਨਾ ਮਾਂਜੇ ਜਾਈਏ। ਸੋ ਇਸ ਵਾਸਤੇ ਤੁਸੀਂ ਦੇਖੋਗੇ ਤਾਂ ਦਿੱਲੀ 'ਚ ਬਹੁਤ ਘਮਸਾਨ ਹੈ। ਮੈਨੂੰ ਇਉਂ ਲੱਗਿਆ ਕਿ ਜੇ ਆਫੀਸ਼ੀਅਲੀ ਦੋ ਦਿਨ ਦਾ ਦੌਰਾ ਸੀਗਾ, ਜੇ ਉਹਨੂੰ ਕੱਟਿਆ ਗਿਆ ਤਾਂ ਕਿਤੇ ਨਾ ਕਿਤੇ ਇਹ ਵੱਡਾ ਕਾਰਨ ਰਿਹਾ ਪ੍ਰਮੁੱਖ ਤੌਰ ਤੇ।
ਜੀ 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 ਗੱਲ ਬਿਲਕੁਲ ਠੀਕ ਹੈ, ਕਿਉਂਕਿ ਭਾਜਪਾ ਵਾਲੇ ਜਿਹੜਾ I T cell ਹੈ ਨਾ ਮਿੰਟੂ ਜੀ, ਉਹ ਸਵਾਲ ਇਹੋ ਕਰ ਰਿਹਾ, ਕਹਿੰਦੇ ਕਿ ਬਾਈ ਜਿਹਨੇ ਕੁੱਟਮਾਰ ਕੀਤੀ ਉਹਦਾ ਨਾਂ ਆ ਗਿਆ ਤੇ ਕਟਾਉਣ ਵਾਲਾ ਕੌਣ ਆ ਪਿੱਛੇ, ਉਹਦਾ ਨਾਂ ਵੀ ਆਵੇ।
ਭਾਜਪਾ ਉੱਥੇ ਖੇਡੇਗੀ। ਮੈਂ ਤੁਹਾਨੂੰ ਦੱਸਿਆ ਨਾ ਕਿ ਹੁਣ ਦੇਖੋ, ਪੰਜਵਾਂ ਫੇਜ਼ ਹੈਗਾ ਵੀਹ ਨੂੰ, ਤੇ ਉਸ ਤੋਂ ਬਾਅਦ ਜੇ ਤੁਸੀਂ ਦੇਖੋ ਕਿ ਛੇਵਾਂ ਪੱਚੀ ਤੇ ਸੱਤਵਾਂ ਇੱਕ ਨੂੰ, ਉਹ ਜੇ ਸਾਰੀਆਂ ਚੀਜ਼ਾਂ ਦੇਖੀਏ ਤਾਂ ਇਲੈਕਸ਼ਨ ਉੱਤੇ ਨੂੰ ਆ ਗਿਆ ਅਪਰ ਨਾਰਥਰਨ ਸਟੇਟਾਂ ਵੱਲ।
ਹਾਂ, ਉਹ ਖੇਡ ਰਹੀ ਆ ਜੀ। ਜੀ ਜੀ
ਤਾਂ ਇੱਥੇ ਜੇ ਕੇਜਰੀਵਾਲ ਦੇ ਖਿਲਾਫ ਜਿੱਥੇ ਅਸਰ ਹੈਗਾ ਕੇਜਰੀਵਾਲ ਦਾ, ਇਸ ਤਰ੍ਹਾਂ ਦੀ ਮੁਹਿੰਮ ਬਣਦੀ ਹੈ, ਤਾਂ ਉਹਨਾਂ ਨੂੰ ਪਤਾ ਹੈ ਕਿ ਡੈਫੀਨੇਟਲੀ ਨੁਕਸਾਨ ਅਸੀਂ ਉਠਾ ਸਕਦੇ ਹਾਂ।
ਜੀ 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 ਜੀ। ਉੱਪਰ ਇੱਕ ਵੀਰ ਨੇ ਕਮੈਂਟ ਕੀਤਾ ਜੀ, ਕਹਿੰਦੇ ਕਿ ਬਿੱਟੂ ਮੱਲੀ ਜੀ ਆ, ਕਹਿੰਦੇ ਕਿ ਪੁੱਠੇ ਪੈਰੀ। ਹਾਂਜੀ, ਪੁੱਠੇ ਪੈਰੀ ਵੀ ਕਹਿ ਦਿੰਦੇ ਆ ਤੇ ਇਧਰੋਂ ਬਲਵਿੰਦਰ, ਹਾਂ ਕਾਲੇ ਪੈਰੀ ਵੀ ਕਹਿ ਦਿੰਦੇ, ਦੋਨੋਂ ਦੋਨੋਂ ਹੀ ਸ਼ਬਦ ਇਸਤੇਮਾਲ ਹੋ ਜਾਂਦੇ ਆ।
ਕਾਲੇ ਪੈਰੀ ਵੀ ਕਹਿ ਦਿੰਦੇ ਆਪਾਂ, ਕਹਿੰਦੇ ਕਾਲੇ ਪੈਰ ਤੁਰ ਕੇ ਨਿਕਲ ਗਿਆ। ਹਾਂਜੀ, ਪੁੱਠੇ ਪੈਰੀ ਤੇ ਉਹ ਹੁੰਦਾ ਨਾ ਕਿ ਬੰਦਾ ਕੋਈ ਆਇਆ ਤੇ ਉਹਨੇ ਬੂਹਾ ਖੋਲ੍ਹਿਆ, ਫਲਾਣਾ ਜਾਣਾ ਨਿਕਲ ਜਾ ਤੇ ਬਹਿ ਬਹਿ ਕੇ ਆ ਗਿਆ ਮੂੰਹ, ਅਗਲਾ ਪੁੱਠੇ ਪੈਰੀ।
ਜੀ ਜੀ। ਪੁੱਠੇ ਪੈਰੀ
ਤੇ ਜੇ ਕੋਈ ਕਵੇ ਕਿ ਬਈ ਹਾਂ ਤੂੰ ਇੱਥੇ ਬਹਿ ਜਾ, ਤੇ ਉਹ ਕਵੇ ਕਿ ਹਾਂ ਯਾਰ ਓਹੋ ਮੈਨੂੰ ਚੇਤਾ ਆਇਆ ਕਿ ਮੇਰੀ ਤੇ ਘੜੀ ਘਰੇ ਰਹਿ ਗਈ ਹੈ, ਕਾਲੇ ਪੈਰੀ
ਕਿੱਥੇ ਪਹਿਲਾਂ ਸਕੀਮ ਬਣਾਈ, ਕੋਈ ਨਹੀਂ ਦੋ ਤਿੰਨ ਬੈਠਾਂਗੇ, ਗੱਲਾਂ ਬਾਤਾਂ ਕਰਾਂਗੇ, ਹਨਾ, ਦੁੱਖ ਸੁੱਖ ਕਰਾਂਗੇ।
ਕੁਝ। ਹਾਂਜੀ ਹਾਂਜੀ, ਇੱਦਾਂ ਵੀ ਹੁੰਦਾ।
ਜੀ ਜੀ ਜੀ। ਆਲ ਵਰਲਡ ਇਧਰੋਂ ਇਨਫੋ ਇੱਕ ਆਈਡੀ ਹੈ ਜੀ, ਉਹ ਕਹਿੰਦੇ ਹਾਂਜੀ ਬਿਲਕੁਲ ਗੱਲ ਤੁਹਾਡੀ ਠੀਕ ਆ, ਮੈਂ ਸੰਗਰੂਰ ਤੋਂ ਹੀ ਹਾਂ ਜੀ, ਅੰਦਰਲੀ ਜਾਣਕਾਰੀ ਤਾਂ ਇਹੋ ਆ, ਕਹਿੰਦੀ ਹੈ ਕਿ ਮਾਨ ਸਾਹਿਬ ਦੀ ਜਿੱਤ ਪੱਕੀ ਹੈ।
ਬਿਲਕੁਲ ਬਿਲਕੁਲ, ਇਹ ਹਿੱਲ ਗਏ ਆ, ਬਹੁਤ ਵੱਡਾ ਝਟਕਾ ਹੈ ਇਸ ਵੇਲੇ। ਮੈਂ ਹੋਰ ਵੀ ਹੌਲੀ ਹੌਲੀ ਰਿਵੀਲ ਕਰਾਂਗੇ। ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਿਵੇਂ ਹੀ ਅਸੀਂ ਦਸ ਪੰਦਰਾਂ ਮਈ ਤੋਂ ਅੱਗੇ ਜਾਵਾਂਗੇ ਨਾ, ਸਥਿਤੀ ਸਪਸ਼ਟ ਹੋਣੀ। ਆਪਣੇ ਕੁਝ ਆਡੀਅੰਸ ਚੋਂ ਭੈਣ ਭਰਾ ਜਿਹੜੇ ਉਹ ਕਾਹਲੇ ਪੈਂਦੇ ਨੇ, ਹਾਂ ਇਹ ਸੀਟ ਦਾ ਦੱਸੋ, ਇਹ ਸੀਟ ਦਾ ਦੱਸੋ। ਹੌਲੀ ਹੌਲੀ ਚੀਜ਼ਾਂ ਜਿਹੜੀਆਂ ਨਾ ਉਹ ਨਿਖਰਦੀਆਂ ਹੁੰਦੀਆਂ ਨੇ। ਹੁਣ ਨਾਮਜ਼ਦਗੀਆਂ ਵਾਪਸ ਲੈਣ ਦੀ ਤਰੀਕ ਅੱਜ ਖਤਮ ਹੋ ਜਾਏਗੀ, ਉਸ ਤੋਂ ਬਾਅਦ ਖਿਡਾਰੀ ਰਹਿ ਜਾਣਗੇ, ਉਸ ਤੋਂ ਬਾਅਦ ਅੰਦਰਲੀਆਂ ਰਿਪੋਰਟਾਂ, ਸੀ I D ਵਾਲੀਆਂ ਰਿਪੋਰਟਾਂ, ਫਿਰ ਜਿਹੜੇ ਪ੍ਰਚਾਰ ਕਰਨ ਜਾਂਦੇ ਲੀਡਰਾਂ ਨਾਲ, ਉਹ ਸਾਡੇ ਯਾਰ ਮਿੱਤਰ ਹੀ ਆ ਸਾਰੇ ਵਿੱਚ ਹੁੰਦੇ ਆ, ਉਹ ਦੱਸਦੇ ਆ ਕਿ ਕਿਸ ਤਰ੍ਹਾਂ ਕਿਸੇ ਇਲਾਕੇ ਦੀ ਆਵਾਜ਼ ਕਿਸ ਤਰ੍ਹਾਂ ਦੀ ਆ। ਫਿਰ ਜਿਹੜੀਆਂ ਵਰਗਾਂ ਦੀ ਵੋਟ ਹੁੰਦੀ ਹੈ ਕਿ ਕਿਹੜਾ ਵਰਗ ਨਾਖੁਸ਼ ਹੈ, ਕਿਹੜਾ ਹੈ, ਕਿਹੜਾ ਕਿਹਦੀਆਂ ਵੋਟਾਂ ਕੱਟ ਰਿਹਾ, ਫਿਰ ਉਹਦੇ ਨਾਲ ਇੱਕ ਅੰਦਾਜ਼ਾ ਹੋ ਜਾਂਦਾ ਹੈ। ਸਟੀਕ ਤੇ ਕੋਈ ਕੋਈ ਹੈ ਜਿਹੜੀ ਕਹਿ ਲਓ ਕਿ ਇਸ ਤਰ੍ਹਾਂ ਦੀ ਪੇਸ਼ੀਨਗੋਈ ਜਿਹੜੀ ਹੈ ਜਾਂਦੀ ਹੈ, ਪਰ ਇੱਕ ਅੰਦਾਜ਼ਾ ਹੋ ਜਾਂਦਾ ਤਸਵੀਰ ਦਾ।
ਜੀ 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 ਜੀ। ਅੰਮ੍ਰਿਤਪਾਲ ਜੀ ਕਹਿੰਦੇ ਪਏ ਨੇ, ਕਹਿੰਦੇ ਕਿ ਬਾਈ ਕੁੰਵਰ ਵਿਜੇ ਪ੍ਰਤਾਪ ਨੂੰ ਵੀ ਨਹੀਂ ਮਿਲ ਕੇ ਗਏ ਜੀ, ਕਹਿੰਦੇ ਕਿ ਕੇਜਰੀਵਾਲ ਸਾਹਿਬ ਉਹਨਾਂ ਨੂੰ ਕੀ ਮਿਲ ਕੇ ਜਾਣਾ ਸੀ ਬਾਈ, ਦੱਸੋ ਲਓ।
ਉਹ ਆਪ ਹੀ ਮਿਲ ਲੈਂਦੇ ਆ, ਉਹ ਤੇ ਮਿਲਦੇ ਇਹਨਾਂ ਨੂੰ ਲੰਮੇ ਲੰਮੇ ਹੱਥ ਕਰਕੇ।
ਉਹ ਮਾਹੌਲ ਪੈ ਮਾਹੌਲ ਪਹਿਲਾਂ ਖਰਾਬ ਆ, ਉੱਤੋਂ ਉਹਨਾਂ ਨੂੰ ਮਿਲ ਜਾਣ ਹੋਰ ਮੂਡ ਵੀ ਖਰਾਬ ਹੋ ਜੇ ਰਹਿੰਦਾ ਹੁੰਦਾ।
ਉਹਨਾਂ ਨੇ ਉਹਨਾਂ ਨੇ ਬੇਅਦਬੀ ਦੇ ਮੁੱਦੇ ਤੇ ਘੇਰ ਲੈਣਾ ਇਹਨਾਂ ਨੂੰ, ਉਹਨੂੰ ਤਾਂ ਸੱਦ ਕੇ ਮਤਲਬ ਕਿ ਸਿਆਪਾ ਪਾਉਣ ਵਾਲੀ ਗੱਲ ਆ।
ਜੀ।
ਜਿਵੇਂ
ਹੋ ਸਕਦਾ ਉਹ ਕਹਿਣ ਮੈਂ ਤਾਂ ਵੀਡੀਓ ਬਣਾਉਂ ਜੀ, ਮੈਂ ਨਾਲ ਲਾਈਵ ਵੀ ਕਰੂੰਗਾ ਉਹਦਾ।
ਉਹ ਉਹਨਾਂ ਨੂੰ ਸੱਦ ਕੇ ਉਹਨਾਂ ਨੂੰ ਵਿੱਚ ਬਿਠਾ ਕੇ ਤੇ ਬਸ ਸਾਰਾ ਕਹਿ ਲਓ ਕਿ ਗੁੜ ਗੋਬਰ ਕਰਨਾ ਨੇ। ਇਹ ਤਾਂ ਉਹਨਾਂ ਦੇ ਸਵਾਲ ਜਿਹੜੇ ਉਹਨਾਂ ਦਾ ਜਵਾਬ ਹੀ ਨਹੀਂ ਆਉਣਾ।
ਜੀ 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 ਜੀ। ਇੱਧਰਲੇ ਪਾਸੇ ਤੋਂ ਬੱਬਲ ਜੀ ਉਹ ਕਹਿੰਦੇ ਸੀ ਕਿ ਮਾਨ ਸਾਹਿਬ ਤਾਂ ਕਹਿੰਦੇ ਸਵੇਰੇ ਨਾ ਆਪਣਾ ਨਾਸ਼ਤੇ ਟਾਈਮ ਅੰਡਾ ਵੀ ਲੈ ਲੈਂਦੇ ਜੀ, ਕਹਿੰਦੇ ਕਿ ਬਾਈ ਉਹ ਇਹ ਸਿਮਰਜੀਤ ਸਿੰਘ ਮਾਨ ਦੀ ਗੱਲ ਕਰਦੇ ਪਏ ਆ ਜੀ, ਕਹਿੰਦੇ ਕਿ
ਕੌਣ ਜੀ? ਨਹੀਂ ਦੇਖੋ, ਮੈਂ ਨਾ ਇੱਕ ਚੀਜ਼ ਕਵਾਂ, ਸ਼ਿਕਾਰ ਦੀ ਤਾਂ ਉਹਨਾਂ ਨੇ ਇੱਕ ਵਾਰੀ ਗੱਲ ਕੀਤੀ ਸੀ ਯਾਦਵਿੰਦਰ ਦੇ ਨਾਲ ਇੰਟਰਵਿਊ ਜਦੋਂ ਕੀਤੀ ਸੀਗੀ, ਤਾਂ ਮੀਟ ਦਾ ਉਹਨਾਂ ਨੇ ਕਿਹਾ ਸੀਗਾ, ਅੰਡੇ ਦਾ ਮੈਨੂੰ ਪਤਾ ਨਹੀਂ, ਹੋ ਸਕਦਾ।
ਹਾਂਜੀ।
ਬਾਕੀ ਦੇਖੋ ਮੈਂ ਕਦੇ ਨਾ ਚਲੋ ਹਰੇਕ ਦੀ ਆਪੋ ਆਪਣੀ ਹੁੰਦੀ ਆ ਬਈ। ਮੈਂ ਕਦੇ ਖੁਰਾਕ ਤੇ ਨਹੀਂ, ਮੈਂ ਕਹਿੰਦਾ ਨਿੱਜੀ ਹੁੰਦਾ, ਕੋਈ ਸ਼ਾਕਾਹਾਰੀ ਹੈ, ਕੋਈ ਮਾਸਾਹਾਰੀ ਹੈ, ਉਹ ਯਾਰ ਆਪਦੀ ਆਪਦੀ ਚੁਆਇਸ ਆ। ਫਿਰ ਤਾਂ ਅਸੀਂ ਉਹਨਾਂ ਵਰਗੇ ਹੀ ਹੋ ਗਏ। ਪਰ ਇਹ ਹੁਣ ਪਤਾ ਨਹੀਂ ਧਾਰਮਿਕ ਮਾਮਲਿਆਂ ਦੇ ਵਿੱਚ ਕਿੱਥੇ ਕੋਈ ਗੱਲ ਠਹਿਰਦੀ ਹੈ ਤੇ ਕਿੰਨੀ ਕੁ ਤੁਹਾਡੀ ਗੱਲ ਸੱਚੀ ਹੈ, ਪਰ ਉਹ ਮੈਂ ਉਸ ਇੰਟਰਵਿਊ ਦੇ ਵਿੱਚ ਤੇ ਉਹ ਚੀਜ਼ ਜਿਹੜੀ ਆ ਸੁਣੀ ਆ ਮੈਂ।
ਜੀ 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 ਜੀ।
ਮੈਂ ਮੈਂ ਨਾ ਇਹਨਾਂ ਦੀ ਇੰਟਰਵਿਊ ਹੋਰ ਕਿਸੇ ਲੀਡਰ ਦੀ ਸੁਣਾ ਨਾ ਸੁਣਾ, ਇਹਨਾਂ ਦੀ ਇੰਟਰਵਿਊ ਜ਼ਰੂਰ ਸੁਣਦਾ ਨਾ, ਕਿਉਂਕਿ ਕਈ ਪੁਰਾਣੀਆਂ ਗੱਲਾਂ ਜਿਹੜੀਆਂ ਨਾ ਨਾ ਪੁਰਾਣੀਆਂ ਗੱਲਾਂ ਗੱਲ ਕਰਦੇ ਕਰਦੇ ਹਾਸੇ 'ਚ ਪੁਰਾਣੀ ਗੱਲ ਕਹਿ ਦਿੰਦੇ ਆ, ਉਹ ਫਿਰ ਉਹ ਹਵਾਲਾ ਬਣ ਜਾਂਦਾ।
ਤਾਂ ਹਾਂ, ਪੁਰਾਣੀ ਗੱਲ ਕਹਿ ਦਿੰਦੇ, ਕਈ ਪੁਰਾਣੇ ਲੀਡਰਾਂ ਦੇ ਵਿੱਚ ਇਹ ਖਾਸੀਅਤ ਹੈਗੀ ਆ। ਹਾਂਜੀ
ਹਾਂਜੀ, ਪੁਰਾਣੇ ਲੀਡਰ ਨੇ, ਇਹਨਾਂ ਕੋਲ ਜਾਣਕਾਰੀ ਬਹੁਤ ਹੈ ਸੱਤਰ ਦੀ, ਅੱਸੀ ਦੀ, ਇਹ ਇਹ ਜਾਣਕਾਰੀ ਜਿਹੜੀ ਹੈ ਨਾ, ਕਿਉਂਕਿ ਨੱਬੇ ਤੋਂ ਬਾਅਦ ਤੇ ਚਲੋ ਸਾਨੂੰ ਵੀ ਹੈਗੀ ਆ, ਉਹ ਜਾਣਕਾਰੀ ਇਹਨਾਂ ਕੋਲ ਹੀ ਆ।
ਜੀ। ਜੀ
ਚਾਹੇ ਕੈਪਟਨ ਚੰਨਣ ਸਿੰਘ ਆ, ਤਿੰਦਰ ਸਿੰਘ ਖਾਲਸਾ ਖਾਲਿਸਤਾਨੀ, ਜਾਂ ਸਿਮਰਨਜੀਤ ਸਿੰਘ ਮਾਨ, ਹਾਂਜੀ, ਜਗਮੀਤ ਬਰਾੜ, ਇਹਨਾਂ ਕੋਲ ਇਹ ਵਾਕਿਆ ਭੰਡਾਰ ਹੈ ਇਹਨਾਂ ਚੀਜ਼ਾਂ ਦਾ।
ਜੀ ਜੀ ਆ ਬਰਾੜ ਸਾਹਿਬ ਹੁਣ ਆਪਣੇ ਗੁਆਂਢੀ। ਹਾਂਜੀ ਹਾਂਜੀ ਜੀ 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 ਹਾਂ, ਇੱਦਾਂ ਕਈ ਵਾਰੀ ਵਲਟੋਹਾ ਸਾਹਿਬ ਵੀ ਵਿੱਚੋਂ ਕੋਈ ਨਾ ਕੋਈ ਗੱਲ ਕੱਢ ਜਾਂਦੇ ਆ।
ਹਾਂਜੀ, ਵਲਟੋਹਾ ਸਾਹਿਬ ਵੀ ਪੁਰਾਣੇ ਆ,
ਜੀ ਜੀ ਜੀ। ਤਾਂ ਇਹਦੇ ਨਾਲ ਹੀ ਮਿੰਟੂ ਜੀ, ਚਲੋ ਖੈਰ ਆਪਾਂ ਗੱਲ ਅੱਗੇ ਵੱਲ ਨੂੰ ਹੋਰ ਤੋਰ ਗਏ ਜੀ। ਸਿੱਧੂ ਸਾਹਿਬ ਦੀ ਗੱਲ ਕਰੀਏ ਮਿੰਟੂ ਜੀ, ਸਿੱਧੂ ਸਾਹਿਬ ਦਾ ਨਾਂ ਨੂੰ ਤਾਂ ਮਿੰਟੂ ਜੀ ਪਾਈ ਬੈਠੇ ਸੂਚੀ 'ਚ ਕਾਂਗਰਸੀ,
ਛੱਬੀਵੇਂ ਨੰਬਰ ਤੇ, ਛੱਬੀ ਬਣ ਗਈ।
ਛੱਬੀ ਤਾਂ ਬਣ ਗਈ, ਪਰ ਗੱਲ ਇਹ ਹੈ ਨਾ ਵੀ ਹੁਣ ਸਿੱਧੂ ਸਾਹਿਬ ਆਉਂਦੇ ਆ ਕਿ ਨਹੀਂ ਆਉਂਦੇ ਆ, ਇਹ ਨਹੀਂ ਨਾ ਪਤਾ ਹੈਗਾ। ਸੌ ਪੰਜ ਕਦੋਂ ਕਲੀਅਰ ਹੋਊਗਾ, ਸੰਸਾਰ ਨੂੰ ਕਲੀਅਰ ਕਰੋ।
ਹਾਂ, ਵਾਕਿਆ ਇਹਨਾਂ ਨੇ ਉਹਨੂੰ ਸੂਚੀ 'ਚ ਪਾਇਆ, ਉਹਨੇ ਇਹਨਾਂ ਨੂੰ ਸੋਚੀ ਪਾਇਆ ਸੋਚੀ ਪਾਇਆ ਕਿ ਕੀ ਬਣੂਗਾ।
ਸੋਚੀ ਪਾ ਦਿੱਤਾ।
ਦੇਖੋ, ਕੰਪੇਨ ਕਮੇਟੀ 'ਚ ਜਿਹੜਾ ਨਵਜੋਤ ਸਿੰਘ ਸਿੱਧੂ ਦਾ ਨਾਮ ਆਇਆ ਨਾ, ਉਹ ਬਸ ਤੇ ਬਸ ਮਤਲਬ ਕਿ ਇੱਕ ਫਾਰਮੈਲਿਟੀ ਆ।
ਉਹਨਾਂ ਨੇ ਸੋਚਿਆ ਨਹੀਂ ਨਹੀਂ ਪਾਉਂਦੇ ਫਿਰ ਵੀ ਮਰੇ ਆਂਗੇ, ਹੁਣ ਪਾ ਕੇ ਫੇਰ ਫੇਰ ਉਹ ਫਸ ਗਏ।
ਵੈਸੇ ਪਤਾ ਨਹੀਂ ਕਿਹੜੀ ਫਿਲਮ ਦਾ ਨਾ ਇੱਕ ਗੀਤ ਆ, ਬੜਾ ਕਮਾਲ ਦਾ ਗੀਤ ਹੈ, ਗਜ਼ਬ ਦਾ ਗੀਤ ਆ, ਨੱਬੇ ਦੀ ਦਹਾਕੇ ਦਹਾਕੇ ਦੀ ਮਿਊਜ਼ੀਕਲ ਫਿਲਮ ਸੀ ਕੋਈ, ਮੈਨੂੰ ਨਾਮ ਵਿਸਰਿਆ।
ਜੀ
ਅਬ ਤੇਰੇ ਬਿਨ ਜੀ ਲੈਂਗੇ ਹਮ, ਜ਼ਹਿਰ ਜ਼ਿੰਦਗੀ ਕਾ ਪੀ ਲੈਂਗੇ ਹਮ।
ਜੀ।